ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਬਾਈ ਮਾਂ ਬਾਰੇ ਗਾ ਦਿਆਂ, ਕੁਛ ਗਾ ਦਿਆਂ? ਕੋਈ ਨਹੀਂ, ਮਾਂ ਮੇਰੀ ਵੀ ਗਈ ਹੈ। ਮਾਂ ਮਾਵਾਂ ਬਹੁਤਿਆਂ ਦੀਆਂ ਗਈਆਂ। ਉਹ ਭਰਾ ਇਹੀ ਦਰਦ ਰੋਂਦਾ, ਮੇਰੀ ਮਾਂ ਗਈ ਹੈ, ਹੈਂ ਤੇ ਤੇ ਮੇਰੀ ਤਾਂ ਆਪ ਗਈ ਹੈ ਹੁਣ ਪਿਛਲੇ ਸਾਲ ਨਵੰਬਰ ਮਹੀਨੇ 'ਚ। ਤਾਂ ਇਹ ਜਾਣਾ ਬਾਬਾ, ਇਹ ਇਹ ਜਾਣਾ ਹੈ। ਜ਼ਰੂਰੀ ਨਹੀਂ ਕਿ ਕਿ ਸਾਡੀਆਂ ਨੇ ਜਾਣਾ, ਸਭ ਦੀਆਂ ਨੇ ਜਾਣਾ ਜਦੋਂ ਬੁਲਾਵਾ। ਔਰ ਜ਼ਰੂਰੀ ਨਹੀਂ ਪਹਿਲਾਂ ਮਾਂ ਨੇ ਜਾਣਾ। ਕਈਆਂ ਦੇ ਪੁੱਤ ਪਹਿਲਾਂ ਤੁਰ ਜਾਂਦੇ ਆ, ਮਾਵਾਂ ਬੈਠੀਆਂ। ਕਈਆਂ ਭੈਣਾਂ ਦੇ ਭਰਾ ਤੁਰ ਜਾਂਦੇ ਆ, ਭੈਣਾਂ ਬੈਠੀਆਂ। ਕਈਆਂ ਦੇ ਬਾਪ ਬੈਠੇ ਆ ਜੇ, ਉਹਨਾਂ ਦੇ ਪੁੱਤ ਤੁਰ ਗਏ। ਤਾਂ ਇਹ ਤਾਂ ਵਿਧੀ ਦਾ ਵਿਧਾਨ ਹੈ, ਕਦੇ ਪੁੱਤ ਦੇ ਮੋਢੇ ਤੇ ਬਾਪ ਦੀ ਅਰਥੀ ਤੇ ਕਦੇ ਬਾਪ ਦੇ ਮੋਢੇ ਤੇ ਪੁੱਤ ਦੀ ਅਰਥੀ। ਇਹ ਤਾਂ ਇਹ ਤਾਂ ਲਿਖੀਆਂ ਪਈਆਂ ਬਾਬਾ। ਜਿਹਨੇ ਜਿੰਨੇ ਸਾਹ ਮਹਾਰਾਜ ਤੋਂ ਲਏ ਹੈ, ਉਹਨੇ ਭੋਗ ਕੇ ਜਾਣਾ ਹੈ। ਬਸ ਰੌਲਾ ਇਹ ਹੈ ਕਿ ਆਪਾਂ ਉਸ ਧਰਤੀ ਵਾਲੇ ਆ, ਸਾਡੇ ਭਾਵੇਂ ਜੰਮੇ, ਭਾਵੇਂ ਆਨੰਦ ਕਾਰਜ ਹੋਣ ਤੇ ਭਾਵੇਂ ਆਖਰੀ ਵੇਲਾ, ਸਾਡੇ ਬਾਬਾ ਇੱਕੋ ਹੀ ਗੱਲ ਪੜ੍ਹਦਾ, ਆਹੀ ਗੱਲਾਂ ਸੁਣਦੇ ਵੱਡੇ ਹੋਏ ਆ ਕਿ ਬਾਬਾ ਜੰਮਣ ਵੇਲੇ ਆਇਆ ਤਾਂ ਗਾਉਂਦਾ ਸੀ, ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਕਾਰਜ ਹੋਏ ਸੀ ਉਹਦੇ ਫਿਰ ਬਾਬਾ ਸੁਣਿਆ, ਬਾਬਾ ਫਿਰ ਉਹਦੇ ਗਾਈ ਜਾਂਦਾ ਸੀ, ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਈਆਂ ਦੇ ਜਵਾਨ ਪੁੱਤ ਜਾਂਦੇ ਦੇਖੇ, ਵਿਹੜੇ 'ਚ ਲਾਸ਼ ਪਈ ਆ ਜਵਾਨ ਪੁੱਤ ਦੀ, ਸਾਢੇ ਛੇ ਫੁੱਟਾ। ਬਾਬਾ ਫੇਰ ਗਾਈ ਜਾਂਦਾ, ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾ, ਸਤਿਗੁਰੂ ਮੈਂ ਪਾ। ਹੁਣ ਕੀ ਪੰਜਾਬ ਵਾਲਿਓ, ਬਾਬੇ ਨੂੰ ਪਤਾ ਨਹੀਂ ਵੀ ਵੀ ਜਿਹੜੀ ਬਾਣੀ ਤੂੰ ਪੜ੍ਹ ਰਿਹਾ ਹੈ ਇਹਦਾ ਮਤਲਬ ਹੈ ਵੀ ਆਨੰਦ ਆਇਆ ਪਿਆ ਹੈ, ਇੰਨਾ ਅੰਦਰ ਖੇੜਾ ਹੈ, ਖੁਸ਼ੀ ਹੈ, ਚਾਅ ਹੈ।
ਅੰਦਰੇ ਅੰਦਰ ਨੱਚਣ ਨੂੰ ਜੀ ਕਰਦਾ ਹੈ, ਅਨਹਦ ਨਾਦ ਸੁਣਦੇ ਐ, ਤੇ ਵਿਹੜੇ 'ਚ ਕੀ ਪਿਆ? ਪੁੱਤ ਦੀ ਲਾਸ਼ ਪਈ ਹੈ। ਹੁਣ ਕੀ ਬਾਬੇ ਨੂੰ ਪਤਾ ਨਹੀਂ? ਜਾਂ ਜਦੋਂ ਉਸ ਵੀਰ ਦੀ ਮਾਂ ਹੈ, ਉਹ ਮਾਤਾ ਗਈ ਹੈ, ਤਾਂ ਉਦੋਂ ਆਹੀ ਪੜ੍ਹਿਆ ਨਾ ਬਾਬੇ ਨੇ, ਅਨੰਦ ਭਇਆ ਮੇਰੀ ਮਾਏ। ਮੇਰੀ ਮਾਂ ਗਈ ਸੀ ਤਾਂ ਅੰਤਮ ਅਰਦਾਸ 'ਚ ਕੀ ਸੀ? ਅਨੰਦ ਭਇਆ ਮੇਰੀ ਮਾਏ। ਤੇ ਸਾਹਮਣੇ ਮੈਂ ਮੇਰੀ ਮਾਂ ਦੀ ਫੋਟੋ ਦੇਖ ਰਿਹਾ, ਮੈਂ ਕਿਹਾ ਯਾਰ ਬਾਬੇ ਨੂੰ ਕੋਈ ਫਰਕ ਨਹੀਂ। ਤਾਂ ਮੇਰੀ ਮਾਂ ਦੀ ਮੌਤ ਨੇ ਮੈਨੂੰ ਇਹ ਗੱਲ ਸਿਖਾਈ, ਮੈਨੂੰ ਇਸ ਖਿਆਲ ਤੇ ਪਰਪੱਕ ਕੀਤਾ ਕਿ ਬਾਬਾ ਖੁਸ਼ੀਆਂ ਗਮੀਆਂ ਤੇਰੀਆਂ ਤੇ ਮੇਰੀਆਂ ਐ, ਇਹਨਾਂ ਦੀਆਂ ਕੋਈ ਖੁਸ਼ੀਆਂ ਗਮੀਆਂ ਨਹੀਂ। ਜਿਨ੍ਹਾਂ ਨੇ ਰੱਬ ਦੀ ਖੇਡ ਨੂੰ ਸਮਝ ਲਿਆ, ਖੁਸ਼ੀ ਗਮੀ ਕਾਹਦੀ ਹੈ? ਗਮੀਆਂ ਉਹ ਲੋਕ ਮਨਾਉਂਦੇ ਆ ਜਿਹੜੇ ਖੁਸ਼ੀ ਵੇਲੇ ਜ਼ਿਆਦਾ ਚਾਅ ਕਰਦੇ ਆ। ਔਰ ਸਾਡੀਆਂ ਖੁਸ਼ੀਆਂ ਦਾ ਵੀ ਮੈਨੂੰ ਪਤਾ ਨਹੀਂ ਲੱਗਦਾ। ਮੁੰਡਾ ਹੋ ਜਾਏ ਅਸੀਂ ਖੁਸ਼ ਹਾਂ, ਦੂਜੀ ਜਾਂ ਤੀਜੀ ਕੁੜੀ ਹੋ ਜਾਏ ਅਸੀਂ ਉਦਾਸ ਹਾਂ। ਇਹ ਕੈਸੀ ਫਿਤਰਤ ਹੈ ਬਾਬਾ ਤੇਰੀ? ਚਾਰ ਪੈਸੇ ਵੱਧ ਆ ਗਏ ਤਾਂ ਅਸੀਂ ਖੁਸ਼ੀ, ਸਾਡੇ ਘਰੇ ਸੁੱਖ ਆਏ। ਚਾਰ ਦਬੜਿਆਂ ਦਾ ਘਾਟਾ ਪੈ ਗਿਆ, ਸਾਡੇ ਘਰੇ ਉਦਾਸੀ ਹੈ। ਕੈਸਾ ਬੰਦਾ ਯਾਰ ਤੂੰ? ਆ ਪੰਜ ਤੱਤਾਂ ਦੇ ਆ ਉਦੋਂ ਇਦਾਂ ਦਾ ਹੀ ਸੀ ਕੀ ਤੂੰ ਉਦੋਂ ਵੀ ਇਦਾਂ ਦਾ ਹੀ ਸੀ? ਕਿ ਮੈਂ ਵੀ ਉਦੋਂ ਇਦਾਂ ਦਾ ਹੀ ਸੀ ਜਾਂ ਅਸੀਂ ਬਾਅਦ ਚ ਬਦਲੇ ਆ? ਐਸਾ ਮੈਂ ਪੈਂਤੀ ਚਾਲੀ ਸਾਲਾਂ ਚ ਕੀ ਕੀਤਾ ਹੈ, ਜਾਂ ਇਹੋ ਜਿਹਾ ਮੈਥੋਂ ਕੀ ਹੋ ਗਿਆ ਕਿ ਮੇਰੀਆਂ ਅੱਖਾਂ ਵੀ ਮੈਲੀਆਂ, ਮੇਰੇ ਅੰਦਰ ਵੀ ਮੈਲ, ਮੈਨੂੰ ਦੁੱਖ ਸੁੱਖ ਵੀ ਵਿਆਪਣ ਲੱਗ ਪਿਆ, ਮੈਨੂੰ ਚੰਗੇ ਮਾੜੇ ਦੀ ਪਰਖ ਆ ਗਈ, ਮੈਨੂੰ ਚਲਾਕੀਆਂ ਕਰਨੀਆਂ ਆ ਗਈਆਂ, ਮੈਨੂੰ ਝੂਠ ਬੋਲਣੇ ਆ ਗਏ, ਮੈਨੂੰ ਪਰਦੇ ਰੱਖਣੇ ਆ ਗਏ। ਇਹੋ ਜਿਹਾ ਮੈਂ ਕੀ ਕੀਤਾ? ਜਾਗ ਕੇ ਸੁਣੀ ਇਸ ਗੱਲ ਨੂੰ, ਜਾਗ ਕੇ ਸੁਣੀ ਵੀ ਵੀ ਨਹੀਂ ਨਹੀਂ ਤਾੜੀ ਨਹੀਂ ਬਾਬਾ, ਹਰ ਗੱਲ ਤੇ ਤਾੜੀ ਨਹੀਂ ਹੈ। ਇਹਨੂੰ ਅੰਦਰ ਲੈ ਕੇ ਜਾ ਕਿ ਇਹੋ ਜਿਹਾ ਸਾਤੋਂ ਕੀ ਹੋਇਆ, ਇਹੋ ਜਿਹਾ ਪੰਜਾਬ ਕੀ ਕਰ ਬੈਠਾ ਕਿ ਅਖਬਾਰਾਂ 'ਚ ਖਬਰਾਂ ਆਉਣ ਲੱਗ ਗਈਆਂ ਕਿ ਨਸ਼ੇ ਨੇ ਪੰਜਾਬ ਯੱਬ ਕੇ ਰੱਖਤਾ। ਇਹੋ ਜਿਹਾ ਕੀ ਹੋਇਆ ਬਾਬਾ? ਇਹੋ ਜਿਹਾ ਕੌਣ ਆਇਆ ਸੀ? ਕਿਹਦਾ ਪੈਂਡਾ ਸੀ? ਨੌਜਵਾਨੀ ਕੀ ਸੋਚਦੀ ਸੀ ਜਦੋਂ ਆ ਆ ਸੁਲਫੇ, ਜਦੋਂ ਆ ਬਿਰਤੀ ਨਹੀਂ ਹੈ, ਫੜਨੀ ਤਾਂ ਹੈ।
ਨਿਸ਼ਾਨਾ ਬੰਨ ਕੇ ਰੱਖ ਲਿਓ, ਜਿੰਨੀਆਂ ਵੀ ਬੁਰਾਈਆਂ ਤੇਰੇ ਤੇ ਮੇਰੇ 'ਚ ਹੈ। ਜਿੱਦੇ ਮਾਂ ਦੀ ਕੁੱਖ 'ਚੋਂ ਆਏ ਸੀ ਬਾਬਾ ਗੁਰੂ ਨਾਨਕ ਸੀ, ਉਹਦੇ ਕ੍ਰਿਸ਼ਨ ਸੀ ਤੂੰ, ਉਹਦੇ ਤੂੰ ਮੁਹੰਮਦ ਸੀ, ਪਰ ਐਸਾ ਹੌਲੀ ਹੌਲੀ ਕੀ ਹੋਇਆ, ਇਹੋ ਜਿਹਾ ਕੀ ਮੈਂ ਦੇਖਿਆ, ਇਹੋ ਜਿਹਾ ਕੀ ਸੁਣਿਆ, ਇਹੋ ਜਿਹਾ ਮੈਂ ਕੀ ਬੋਲ ਰਿਹਾ ਪਿਛਲੇ ਚਾਲੀ ਸਾਲਾਂ ਤੋਂ ਕਿ ਮੇਰੇ ਅੰਦਰ ਮੈਲ ਹੀ ਮੈਲ ਆ ਗਈ। ਔਰ ਮੈਨੂੰ ਵਾਪਸ ਆਪਦੇ ਖਸਮ ਨੂੰ ਮਿਲਣ ਲਈ ਜਿਹੜਾ ਰੋਜ਼ ਅੱਖ ਬੰਦ ਹੁੰਦੀ ਹੈ ਤੇ ਜਾ ਕੇ ਦੁਆਰ ਦੇ ਗੇਟ 'ਚ ਬਹਿ ਜਾਂਦਾ ਹੈ। ਭਵਸਾਗਰ ਕੋਈ ਬਾਹਰ ਨਹੀਂ ਹੈ, ਆ ਨਾਭੀ ਤੋਂ ਭਵਸਾਗਰ ਹੀ ਹੈ। ਸੁਰਤ ਇੱਥੇ ਡਿੱਗੀ ਪਈ ਆ ਮੇਰੀ, ਤੂੰ ਆਪਦੀ ਵੇਖ, ਇੱਥੋਂ ਚੱਕ ਕੇ ਲਿਜਾਣੀ ਆ ਦੁਆਰ ਤੇ। ਕਹਿੰਦੇ ਅੱਖਾਂ ਬੰਦ ਹੁੰਦੀਆਂ, ਗੇੜਾ ਮਾਰਦੀ ਐ, ਯਾਰ ਦਾ ਬੂਹਾ ਖੜਕਾਉਂਦੀ ਐ, ਘਰੇ ਹੀ ਐ, ਉਹ ਘਰੇ ਹੀ ਐ, ਪਰ ਪਰ ਨਹੀਂ ਖੋਲਦਾ ਉਹ ਗੇਟ। ਉਹਨੂੰ ਪਤਾ ਹੈ ਜਦੋਂ ਤੜਕੇ ਦੀ ਅੱਖ ਖੁੱਲਣੀ ਐ, ਇਹਦੀ ਸੁਰਤ ਨੇ ਫੇਰ ਉੱਥੇ ਹੀ ਰਜੋ ਤਮੋ ਸਤੋ ਆਦੀ ਹੈ ਨਾ, ਨਸ਼ੇੜੀ ਐ ਇਹ, ਤੂੰ ਵੀ ਗਾਲ ਨਸ਼ੇ ਐ ਕਿ ਨਸ਼ੇੜੀ ਐ ਤਾਂ ਯਾਰ ਮੇਰੇ ਵਰਗੇ ਨੂੰ ਆਏ ਲਾਹਣਤਾਂ ਪੈਂਦੀਆਂ ਰਾਤਾਂ ਨੂੰ ਤੜਕੇ ਦੇ ਪਹਿਲੇ ਪਹਿਰ ਜਦੋਂ ਫਕੀਰ ਚੌਂਕੜਾ ਮਾਰ ਕੇ ਜਪਦੇ ਆ, ਉਦੋਂ ਮੇਰੇ ਵਰਗੇ ਨੂੰ ਲਾਹਣਤਾਂ ਪੈਂਦੀਆਂ। ਤੂੰ ਆਪਦੀ ਨਿਬੇੜ ਪਾ। ਮੈਨੂੰ ਨਹੀਂ ਪਤਾ ਇਹ ਇਹ ਤੁਹਾਡੇ ਸਮਝ ਆਉਣਗੀਆਂ, ਤੁਹਾਡੀ ਪਕੜ ਚ ਆਉਣਗੀਆਂ ਕਿ ਨਹੀਂ, ਪਰ ਬਹੁਤਿਆਂ ਦੇ ਆਉਣਗੀਆਂ, ਕਿਉਂਕਿ ਸਭਾ 'ਚ ਸਾਰੇ ਖਾਲੀ ਨਹੀਂ, ਭਰੇ ਵੀ ਬੈਠੇ ਆ। ਸੋ ਜ਼ਾਤਾਂ ਤੋਂ, ਪਾਤਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਖੇਡ ਖੇਡ ਬਾਬਾ। ਮੰਦਰ ਦਾ ਤਾਂ ਮੰਦਰ ਦਾ ਹੋ ਕੇ ਰਹਿ, ਆਪਦੇ ਪਿੜ ਚ ਨੱਚ। ਪਰ ਸਿੱਖ ਤੇ ਮੁਸਲਮਾਨ ਤੇਰੇ ਚਾਚੇ ਤਾਇਆਂ ਦੇ ਆ। ਸਿੱਖ ਹੋਣ ਦੇ ਨਾਤੇ ਛੋਟੀ ਉਮਰੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਏ ਆ, ਪਰ ਅੱਜ ਇਸ ਗੱਲ ਦਾ ਯਕੀਨ ਹੈ ਕਿ ਮੰਦਰ ਵੀ ਮੇਰੇ ਹੈ, ਇਹ ਮਸੀਤਾਂ ਵੀ ਮੇਰੀਆਂ ਹੈ, ਇਹ ਬ੍ਰਾਹਮਣ ਵੀ ਮੇਰਾ ਹੈ, ਬ੍ਰਾਹਮਣ ਮੇਰਾ ਗੁਰੂ ਹੈ, ਇਹ ਮੁਸਲਮਾਨ ਮੇਰਾ ਭਰਾ ਹੈ। ਅਸੀਂ ਤਾਂ ਮਿਲ ਕੇ ਰਹਿਣਾ ਬਾਬਾ, ਅਸੀਂ ਤਾਂ ਮਿਲ ਕੇ ਰਹਿਣਾ, ਇਕੱਠਿਆਂ ਰਹਿਣਾ। ਇੱਕ ਮਜ਼੍ਹਬੀ ਸਿੱਖ ਹੈ ਇਸ ਪੰਜਾਬ 'ਚ, ਰੰਗਰੇਟੇ ਕਹਿੰਦੇ ਆ ਉਹਨਾਂ ਨੂੰ। ਉਹਨਾਂ ਲਈ ਇੱਕ ਗੱਲ ਗਾਉਣ ਲੱਗਿਆ, ਇਹੀ ਰੱਖੀ ਬਾਬਾ, ਪਾਣੀ ਦੀ ਘੁੱਟ ਦੇ। ਇੱਥੇ ਕੋਈ ਮਜ਼੍ਹਬੀ ਸਿੱਖ ਪਰਿਵਾਰਾਂ 'ਚੋਂ ਬੈਠੇ ਖੜੇ ਹੋ? ਕੋਈ ਹੱਥ ਖੜਾ ਕਰੋ, ਕੋਈ ਹੱਥ ਖੜਾ ਕਰੋ, ਕੋਈ ਮਜ਼੍ਹਬੀ ਸਿੱਖ ਬੈਠਾ ਖੜਾ ਹੈ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ। ਤਦ ਤੱਕ ਲਈ ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।